ਪਾਰਟੀ ਨੇ ਦੋ ਕਰੋੜਪਤੀਆਂ ਦੇ ਮੁਕਾਬਲੇ ਇੱਕ ਸਧਾਰਨ ਕਾਰਜਕਰਤਾ ਨੂੰ ਟਿਕਟ ਦਿੱਤੀ ਹੈ। ਆਫਿਸ ਦੀ ਓਪਨਿੰਗ ਹੋਈ ਹੈ, ਉਹ ਇੱਕ ਬਹੁਤ ਹੀ ਉਤਸ਼ਾਹਪੂਰਨ ਹੋਈ ਹੈ। ਪ੍ਰਦੇਸ਼ ਦੇ ਪ੍ਰਧਾਨ ਵੀ ਆਏ ਆ, ਪ੍ਰਭਾਰੀ ਵੀ ਆਏ ਆ, ਸਾਡੇ ਇੱਥੇ ਦੇ ਮੰਤਰੀ ਵੀ ਆਏ ਆ, ਸਾਡੇ ਸਾਬਕਾ ਮੰਤਰੀ ਵੀ ਆਏ ਆ।
ਇਹ ਇਤਿਹਾਸ ਦੇਖੀਏ ਖੰਨਾ ਜੀ, ਵੀ ਲੁਧਿਆਣੇ ਦੇ ਵਿੱਚ ਸਤਪਾਲ ਗੁਸਾਈ ਉਹਨਾਂ ਤੋਂ ਬਾਅਦ ਕੋਈ ਐਮਐਲਏ ਨਹੀਂ ਬਣ ਪਾਇਆ ਬੀਜੇਪੀ ਦਾ। ਤੇ ਵੋਟਰ ਵੀ ਤੁਹਾਡੇ ਮਜ਼ਬੂਤ ਨੇ। ਹਿੰਦੂਤਵ ਦੀ ਗੱਲ ਕਰੀਏ, ਸ਼ਹਿਰਾਂ ਦੇ ਵਿੱਚ ਹਿੰਦੂਤਵ ਦੀ ਗੱਲ ਵੀ ਰੱਖੀ ਜਾਂਦੀ ਹੈ ਬੀਜੇਪੀ ਪਾਰਟੀ ਵੱਲੋਂ, ਪਰ ਇਹਦੇ ਬਾਬਤ ਵੀ ਐਮਐਲਏ ਲੁਧਿਆਣੇ ਦੇ ਵਿੱਚ ਨਾ ਮਿਲਣਾ ਇੱਕ ਵੱਡੀ ਗੱਲ ਨਹੀਂ ਹੈ?
ਐਮਪੀ ਦਾ ਇਲੈਕਸ਼ਨ ਬੇਸ਼ੱਕ ਅਸੀਂ ਹਾਰੇ ਹਾਂ, ਲੇਕਿਨ ਵੈਸਟ ਦੀ ਸੀਟ ਜਿਹੜੀ ਹੈ, ਉੱਥੇ ਅਸੀਂ 45,000 ਵੋਟ ਲਈ ਹੈ ਔਰ 19,000 ਦੀ ਲੀਡ ਲਈ ਹੈ ਇੱਥੋਂ। ਇਹ ਵੀ ਇਤਿਹਾਸ ਹੈ। ਵਾਰਡ ਦੇ ਇਲੈਕਸ਼ਨ ਹੋਏ ਹੈ, ਉਹਦੇ ਵਿੱਚ ਤੁਸੀਂ ਦੇਖਿਆ ਹੋਣਾ, ਅਸੀਂ ਵੀ ਉਦੋਂ ਬੜਾ ਰੌਲਾ ਪਾਇਆ, ਉਹਦੇ ਵਿੱਚ ਹੇਰਾਫੇਰੀ ਬੜੀ ਹੋਈ ਹੈ।
ਸੋ ਲੁਧਿਆਣੇ ਦੇ ਵਿੱਚ ਚੋਣਾਂ ਨੂੰ ਲੈ ਕੇ ਮਾਹੌਲ ਜਿਹੜਾ ਉਹ ਸਰਗਰਮਾਇਆ ਹੋਇਆ ਔਰ ਸਾਰੀਆਂ ਪਾਰਟੀਆਂ ਆਪਣਾ ਆਪਣਾ ਜ਼ੋਰ ਲਗਾ ਰਹੀਆਂ ਹੈ। ਅੱਜ ਗੱਲ ਕਰਾਂਗੇ ਬੀਜੇਪੀ ਦਾ ਇੱਕ ਵੱਡਾ ਚਿਹਰਾ, ਇੱਕ ਵੱਡਾ ਨਾਮ Avinash Rai Khanna ਜੀ, ਜੋ ਕਿ ਐਕਸ ਮੈਂਬਰ ਪਾਰਲੀਮੈਂਟ ਵੀ ਰਹੇ ਹੋਏ ਆ ਭਾਰਤੀ ਜਨਤਾ ਪਾਰਟੀ ਤੋਂ ਔਰ ਬੜੇ ਪੁਰਾਣੇ ਲੀਡਰ ਨੇ। ਔਰ ਤੁਹਾਨੂੰ ਦੱਸ ਦਈਏ ਵੀ ਲੁਧਿਆਣੇ ਦੇ ਵਿੱਚ ਇੱਕ ਤਰ੍ਹਾਂ ਦਾ ਇਹ ਜਿਹੜੀ ਸਮੁੱਚੀ ਵੈਸਟ ਦੀ ਚੋਣ ਲੜੀ ਜਾਣੀ ਹੈ, ਉਹਦਾ ਦਾਰੋਮਦਾਰ ਸਾਰਾ Avinash Rai Khanna ਜੀ ਦੇ ਸਿਰ ਤੇ ਹੈ। ਸੋ ਖੰਨਾ ਜੀ, ਕਿੱਦਾਂ ਦੇਖਦੇ ਹੋ ਤੁਸੀਂ, ਲੁਧਿਆਣੇ ਦੇ ਵਿੱਚ ਤੁਹਾਡਾ ਆਗਮਨ ਹੋਇਆ, ਕਿੱਦਾਂ ਦੇਖਦੇ ਹੋ ਵੈਸਟ ਦੀ ਚੋਣ ਨੂੰ, ਬੀਜੇਪੀ ਆਪਣਾ 100% ਦੇ ਪਾਏਗੀ?
ਡੈਫੀਨਿਟਲੀ। 2 ਤਰੀਕ ਤੋਂ ਲੈ ਕੇ 4 ਤੱਕ ਦੋ ਵੱਡੇ ਪ੍ਰੋਗਰਾਮ ਹੋਏ ਆ, ਨੋਮੀਨੇਸ਼ਨ ਔਰ ਆਫਿਸ ਓਪਨਿੰਗ। ਜੇ ਅਸੀਂ ਕੰਪੈਰੀਜ਼ਨ ਕਰੀਏ ਤਾਂ ਕਾਰਜਕਰਤਾ ਦੀ ਇਨਵੋਲਵਮੈਂਟ ਬੜੇ ਉਤਸ਼ਾਹ ਦੇ ਨਾਲ ਰਹੀ ਹੈ। ਅੱਜ ਤੋਂ ਜਿਹੜਾ ਹੈ ਉਹ ਵਿਧੀਵਤ ਤੌਰ ਤੇ ਕੰਪੇਨ ਜਿਹੜੀ ਹੈ ਉਹ ਸਾਡੀ ਸ਼ੁਰੂ ਹੋ ਰਹੀ ਹੈ। ਵੈਸੇ ਤਾਂ 2 ਮਹੀਨੇ ਦੇ ਲੱਗੇ ਹੋਏ ਨੇ, ਲੇਕਿਨ ਕੈਂਡੀਡੇਟ ਦੇ ਨੋਮੀਨੇਸ਼ਨ, ਆਫਿਸ ਖੋਲ੍ਹਣ ਤੋਂ ਬਾਅਦ ਇੱਕ ਕੰਪੇਨ ਨੂੰ ਨਵਾਂ ਜੋਸ਼ ਮਿਲਦਾ ਹੈ। ਔਰ ਖੁਸ਼ੀ ਦੀ ਗੱਲ ਹੈ ਕਿ ਸਾਰੇ ਪੰਜ ਦੇ ਪੰਜ ਮੰਡਲ ਸਾਡੇ ਜਿਹੜੇ ਨੇ, ਉਹ 19 ਦੇ 19 ਵਾਰਡ ਜਿਹੜੇ ਨੇ, ਉਹ ਸਾਰੇ ਅਸੀਂ ਐਕਟਿਵ ਕੀਤੇ ਹੋਏ ਨੇ ਔਰ ਸਭ ਤੇ 17 ਵਾਰਡ ਨੇ, ਸਭ ਤੇ ਅਸੀਂ ਆਪਣਾ ਕੈਂਡੀਡੇਟ ਜਿਹੜੇ ਚੁਣਾਵ ਲੜੇ ਨੇ ਸਾਡੇ ਐਮਸੀ ਦਾ, ਉਹ ਪਲੱਸ ਦੋ ਦੋ ਲੋਕ ਹੋਰ ਉਹਨਾਂ ਤੇ ਲਾ ਕੇ ਅਸੀਂ ਇੱਕ 34-35 ਲੋਕਾਂ ਦੀ ਟੀਮ ਜਿਹੜੀ ਹੈ ਉਹ ਇਹਦੇ ਵਿੱਚ ਪਹਿਲਾਂ ਸ਼ੁਰੂ ਕੀਤੀ ਸੀ। ਹੁਣ 10 ਸੀਨੀਅਰ ਲੋਕ ਜਿਹੜੇ ਸਟੇਟ ਪ੍ਰੈਜ਼ੀਡੈਂਟ ਰਹੇ ਨੇ, ਜਨਰਲ ਸੈਕਟਰੀ ਰਹੇ ਨੇ, ਉਹਨਾਂ ਨੂੰ ਵੀ ਇਸ ਮੁਹਿੰਮ 'ਚ ਇੱਕ ਇੱਕ ਮੰਡਲ ਦੇ ਕੇ ਉਹਨਾਂ ਨੂੰ ਇਸ ਮੁਹਿੰਮ 'ਚ ਵੀ ਤੋਰਿਆ ਹੋਇਆ। ਤਾਂ ਉਹਦਾ ਰਿਜ਼ਲਟ ਕੱਲ੍ਹ ਤੁਸੀਂ ਦੇਖਿਆ ਕਿ ਜਿਹੜਾ ਨੋਮੀਨੇਸ਼ਨ ਹੋਇਆ ਉਹ ਬੜਾ, ਸੌਰੀ, ਆਫਿਸ ਦੀ ਓਪਨਿੰਗ ਹੋਈ ਹੈ, ਉਹ ਇੱਕ ਬਹੁਤ ਹੀ ਉਤਸ਼ਾਹਪੂਰਨ ਹੋਈ ਹੈ। ਪ੍ਰਦੇਸ਼ ਦੇ ਪ੍ਰਧਾਨ ਵੀ ਆਏ ਆ, ਪ੍ਰਭਾਰੀ ਵੀ ਆਏ ਆ, ਸਾਡੇ ਇੱਥੇ ਦੇ ਮੰਤਰੀ ਵੀ ਆਏ ਆ, ਸਾਡੇ ਸਾਬਕਾ ਮੰਤਰੀ ਵੀ ਆਏ ਆ ਔਰ ਸਾਬਕਾ ਪ੍ਰਧਾਨ ਵੀ ਆਏ ਆ। ਤਾਂ ਇੱਕ ਬਹੁਤ ਵੱਡਾ ਹੁੰਗਾਰਾ ਜਿਹੜਾ ਹੈ ਇਸ ਕੰਪੇਨ ਨੂੰ ਮਿਲਿਆ।
ਤੁਹਾਡੀ ਇੱਕ ਪੋਜ਼ਿਟਿਵ ਰਿਸਪੌਂਸ ਹੈ ਵੀ ਵੱਡੇ ਲੀਡਰਾਂ ਨੇ ਆ ਕੇ ਆਫਿਸ ਦੀ ਜਿਹੜੀ ਓਪਨਿੰਗ ਕੀਤੀ ਹੈ, ਪਰ ਜੇ ਇਤਿਹਾਸ ਦੇਖੀਏ ਖੰਨਾ ਜੀ, ਵੀ ਲੁਧਿਆਣੇ ਦੇ ਵਿੱਚ ਸਤਪਾਲ ਗੁਸਾਈ ਉਹਨਾਂ ਤੋਂ ਬਾਅਦ ਕੋਈ ਐਮਐਲਏ ਨਹੀਂ ਬਣ ਪਾਇਆ ਬੀਜੇਪੀ ਦਾ। ਕੈਡਰ ਵੀ ਤੁਹਾਡਾ ਮਜ਼ਬੂਤ ਹੈ, ਵੋਟਰ ਵੀ ਤੁਹਾਡੇ ਮਜ਼ਬੂਤ ਨੇ। ਹਿੰਦੂਤਵ ਦੀ ਗੱਲ ਕਰੀਏ, ਸ਼ਹਿਰਾਂ ਦੇ ਵਿੱਚ ਹਿੰਦੂਤਵ ਦੀ ਗੱਲ ਵੀ ਰੱਖੀ ਜਾਂਦੀ ਹੈ ਬੀਜੇਪੀ ਪਾਰਟੀ ਵੱਲੋਂ, ਪਰ ਇਹਦੇ ਬਾਬਤ ਵੀ ਐਮਐਲਏ ਲੁਧਿਆਣੇ ਦੇ ਵਿੱਚ ਨਾ ਮਿਲਣਾ ਇੱਕ ਵੱਡੀ ਗੱਲ ਨਹੀਂ ਹੈ?
ਦੇਖੋ, ਗੱਲ ਹੈ ਕਿ ਥੋੜ੍ਹਾ ਜਿਹਾ ਹਿਸਟਰੀ ਪੰਜਾਬ ਦੀ ਜਾਣਾ ਪਏਗਾ। ਜਦੋਂ ਅਕਾਲੀ ਦਲ ਬੀਜੇਪੀ ਇਲੈਕਸ਼ਨ ਇਕੱਠੇ ਲੜਦੇ ਸੀ ਤਾਂ ਸਾਡੇ ਅਕਾਲੀ ਦਲ ਦੇ ਵੀ ਐਮਐਲਏ ਵੀ ਸਾਡੇ ਐਮਐਲਏ ਬਣਦੇ ਰਹੇ ਆ। ਇੱਕ ਸਮੇਂ ਆਇਆ ਕਿ ਸਾਨੂੰ ਅਲੱਗ ਇਲੈਕਸ਼ਨ ਲੜਨਾ ਪਿਆ ਔਰ ਹਾਲਾਤ ਜਿਹੜੇ ਸੀ ਕਿਸਾਨ ਅੰਦੋਲਨ ਕਰਕੇ ਕੁਝ ਅਲੱਗ ਤਰ੍ਹਾਂ ਦੇ ਬਣੇ, ਫਿਰ ਵੀ ਅਸੀਂ ਇਲੈਕਸ਼ਨ ਜਿਹੜਾ ਹੈ ਉਹ ਲੜਿਆ। ਐਮਪੀ ਦਾ ਇਲੈਕਸ਼ਨ ਬੇਸ਼ੱਕ ਅਸੀਂ ਹਾਰੇ ਹਾਂ, ਲੇਕਿਨ ਵੈਸਟ ਦੀ ਸੀਟ ਜਿਹੜੀ ਹੈ ਉੱਥੇ ਅਸੀਂ 45,000 ਵੋਟ ਲਈ ਹੈ ਔਰ 19,000 ਦੀ ਲੀਡ ਲਈ ਹੈ ਇੱਥੋਂ। ਇਹ ਵੀ ਇਤਿਹਾਸ ਹੈ। ਸੋ ਇਸ ਕਰਕੇ ਹੁਣ ਅਸੀਂ ਜਦ ਲੀਡ ਲਈ ਹੈ ਤਾਂ ਨੈਚੁਰਲੀ ਇਹ ਇਲੈਕਸ਼ਨ ਜਿਹੜਾ ਹੈ ਅਸੀਂ ਜਿੱਤਾਂਗੇ। ਇੱਕ ਮਾੜੇ ਟਾਈਮ 'ਚ ਵੀ ਅਸੀਂ 25 ਤੋਂ 28 ਤੋਂ 25,000 ਵੋਟ ਜਿਹੜੀ ਹੈ ਉਹ ਅਸੀਂ ਲੈਂਦੇ ਰਹੇ ਹਾਂ, ਤਾਂ ਉਹ ਵੋਟ ਸਾਡੀ ਪੱਕੀ ਹੈ। ਹੁਣ ਵੇਵ ਬਣੀ ਹੈ, ਇਲੈਕਸ਼ਨ ਜਿੱਤਣ ਲਈ ਲੜ ਰਹੇ ਹਾਂ, ਅਗਲੀ ਸਰਕਾਰ ਬਣਾਉਣ ਲਈ ਲੜ ਰਹੇ ਹਾਂ, ਤਾਂ ਇਹਦਾ ਇੰਪੈਕਟ ਪਏਗਾ ਕਿ ਇਹ ਸੀਟ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਡੈਫੀਨਿਟਲੀ ਜਿੱਤੇਗੀ।
ਇਹ ਖੰਨਾ ਜੀ, ਤੁਸੀਂ ਗੱਲ ਕੀਤੀ ਵੀ ਲੋਕ ਸਭਾ ਦੀ, ਲੋਕ ਸਭਾ ਦੇ ਵਿੱਚ ਬੜਾ ਅੱਛਾ ਰਿਜ਼ਲਟ ਰਿਹਾ, 45-46 ਹਜ਼ਾਰ ਵੋਟ ਤੁਹਾਨੂੰ ਵੈਸਟ ਕਨਸਟੀਚੁਐਂਸੀ 'ਚੋਂ ਪਈ ਹੈ, ਜਿੱਥੇ ਆਪਾਂ ਹੁਣ ਇਲੈਕਸ਼ਨ ਲੜ ਰਹੇ ਹਾਂ। ਤੇ ਕੀ ਸਮਝਦੇ ਹੋ ਵੀ ਜਦੋਂ ਤਾਂ ਲੋਕ ਸਭਾ ਦੀ ਗੱਲ ਆਉਂਦੀ, ਉਦੋਂ ਵੋਟਰ ਪੂਰਾ ਘਰੋਂ ਨਿਕਲ ਕੇ ਬੀਜੇਪੀ ਨੂੰ ਸਪੋਰਟ ਕਰਦਾ ਹੈ, ਤੇ ਉਸ ਤੋਂ ਬਾਅਦ ਕੌਂਸਲਰ ਦੀਆਂ ਚੋਣਾਂ ਆਉਂਦੀਆਂ, ਉਹਦੇ 'ਚ ਰਿਜ਼ਲਟ ਥੋੜ੍ਹਾ ਮਾੜਾ ਹੋ ਜਾਂਦਾ। ਤੇ ਕੀ ਇਹ ਫਰਕ ਕਿਉਂ? ਹੁਣ ਅਸੈਂਬਲੀ ਦੀ ਚੋਣਾਂ ਵੀ ਕੀ ਲੱਗਦਾ ਵੀ ਉਹੀ ਲੋਕ ਸਭਾ ਵਾਲਾ ਰਿਜ਼ਲਟ ਦੁਬਾਰਾ ਅਚੀਵ ਕਰ ਪਾਓਗੇ ਤੁਸੀਂ?
ਹਾਂ, ਤੁਹਾਡੀ ਗੱਲ ਬਿਲਕੁਲ ਠੀਕ ਹੈ। ਤੁਸੀਂ ਜਿਹੜੇ ਵਾਰਡ ਦੇ ਇਲੈਕਸ਼ਨ ਹੋਏ ਹੈ, ਉਹਦੇ ਵਿੱਚ ਤੁਸੀਂ ਦੇਖਿਆ ਹੋਣਾ, ਅਸੀਂ ਵੀ ਉਦੋਂ ਬੜਾ ਰੌਲਾ ਪਾਇਆ, ਉਹਦੇ ਵਿੱਚ ਹੇਰਾਫੇਰੀ ਬੜੀ ਹੋਈ ਹੈ। ਹੇਰਾਫੇਰੀ ਕਿਸ ਤਰ੍ਹਾਂ ਹੋਈ ਹੈ? ਸਾਡੇ ਕੋਲ ਜਿਹੜੀ ਇਲੈਕਸ਼ਨ ਲੜਨ ਲਈ ਸੂਚੀ ਦਿੱਤੀ ਗਈ ਹੈ, ਉਹ 1000 ਵੋਟ ਦੀ ਦਿੱਤੀ ਗਈ ਹੈ। ਜਿਹੜੀ ਅੰਦਰ ਸੂਚੀ ਸੀ ਉਹ 1300 ਵੋਟ ਦੀ ਸੀ। ਹੁਣ 300 ਵੋਟ ਦਾ ਘਾਪਾ ਕਿੱਥੋਂ ਪੂਰਾ ਕਰਾਂਗੇ ਆਪਾਂ? ਫਿਰ ਬਹੁਤ ਸਾਰੇ ਕੈਂਡੀਡੇਟਸ ਦੇ ਪੇਪਰ ਹੀ ਰਿਜੈਕਟ ਕੀਤੇ, ਬਹੁਤ ਸਾਰੇ ਕੈਂਡੀਡੇਟ ਨੂੰ ਪੇਪਰ ਫਾਈਲ ਹੀ ਨਹੀਂ ਕਰਨ ਦਿੱਤੇ। ਉਹ ਕਾਂਗਰਸ ਜਿਹੜਾ ਧੱਕਾ ਸੀ ਆਮ ਆਦਮੀ ਪਾਰਟੀ ਦਾ, ਉਸਨੇ ਇਸ ਇਲੈਕਸ਼ਨ ਤੇ ਇੰਪੈਕਟ ਪਾਇਆ, ਲੇਕਿਨ ਉਹ ਇਸ ਐਮਐਲਏ ਦੇ ਇਲੈਕਸ਼ਨ 'ਚ ਨਹੀਂ ਹੋਣ ਵਾਲਾ, ਕਿਉਂਕਿ ਵੋਟਰ ਲਿਸਟ ਪਬਲਿਸ਼ ਹੋ ਗਈ ਹੈ। ਅਸੀਂ ਪਹਿਲਾਂ ਹੀ ਰੌਲਾ ਪਾਉਣਾ ਸ਼ੁਰੂ ਕਰਤਾ ਸੀਗਾ ਕਿ ਜੇ ਹੇਰਾਫੇਰੀ ਹੋਈ ਤਾਂ ਅਸੀਂ ਇਹਨੂੰ ਬੜੇ ਵੱਡੇ ਲੈਵਲ ਤੇ ਲੈ ਕੇ ਜਾਵਾਂਗੇ। ਤੇ ਵੋਟਰ ਲਿਸਟ ਵਾਲਾ ਕੰਮ, ਨੋਮੀਨੇਸ਼ਨ ਵਾਲਾ ਕੰਮ, ਆਫਿਸ ਓਪਨਿੰਗ ਵਾਲਾ ਕੰਮ, ਸਾਰੇ ਸਾਡੇ ਪੀਸਫੁਲ ਹੋ ਗਏ ਨੇ ਤੇ ਉਹ ਜਿਹੜਾ ਐਮਪੀ ਦਾ ਰਿਜ਼ਲਟ ਹੈ ਉਹ ਅਸੀਂ ਜ਼ਰੂਰ ਰਿਪੀਟ ਕਰਾਂਗੇ।
ਸੋ ਕੀ ਲੱਗਦਾ ਖੰਨਾ ਜੀ, ਤੁਸੀਂ ਬੜੇ ਪੁਰਾਣੇ ਲੀਡਰ ਹੋ, ਕਈ ਇਲੈਕਸ਼ਨ ਤੁਸੀਂ ਲੜੇ ਨੇ, ਕਈ ਔਰ ਇਲੈਕਸ਼ਨ ਲੜਵਾਏ ਵੀ ਨੇ, ਤੇ ਹੁਣ ਕੀ ਏਜੰਡੇ ਰਹਿਣਗੇ ਵੈਸਟ ਦੀ ਚੋਣ ਦੇ ਵਿੱਚ? ਕਿਹੜੇ ਏਜੰਡੇ ਲੈ ਕੇ ਬੀਜੇਪੀ ਵੋਟ ਮੰਗਣ ਜਾਏਗੀ?
ਪਹਿਲੀ ਗੱਲ ਜਿਹੜੀ ਲੋਕਾਂ ਦੇ ਮਨ 'ਚ ਵੇ ਕੀਤੀ ਹੈ, ਪਾਰਟੀ ਨੇ 2 ਕਰੋੜਪਤੀਆਂ ਦੇ ਮੁਕਾਬਲੇ ਇੱਕ ਸਧਾਰਨ ਕਾਰਜਕਰਤਾ ਨੂੰ ਟਿਕਟ ਦਿੱਤੀ ਹੈ। ਜਦੋਂ ਸਧਾਰਨ ਕਾਰਜਕਰਤਾ ਨੂੰ ਟਿਕਟ ਮਿਲਦੀ ਹੈ ਤਾਂ ਸਧਾਰਨ ਕਾਰਜਕਰਤਾ ਇਹ ਫੀਲ ਕਰਦਾ ਕਿ ਅਸੀਂ ਹੀ ਸਾਰੇ ਇਲੈਕਸ਼ਨ ਲੜ ਰਹੇ ਹਾਂ। ਤਾਂ ਇੱਕ ਜਿਹੜਾ ਮਨ 'ਚ ਲੋਕਾਂ ਦੇ ਕੈਂਡੀਡੇਟ ਪ੍ਰਤੀ ਰਿਸਪੈਕਟ ਹੈ, ਪਿਆਰ ਹੈ, ਉਹ ਉੱਭਰ ਕੇ ਆਇਆ, ਆਪਣੇ ਆਪ ਆਇਆ, ਤੁਹਾਨੂੰ ਤੋਰਨਾ ਨਹੀਂ ਪਿਆ ਜਦੋਂ ਜੀਵਨ ਜੀ ਨੂੰ ਅਸੀਂ ਟਿਕਟ ਦਿੱਤੀ ਹੈ। ਤਾਂ ਇੱਕ ਬਹੁਤ ਵੱਡਾ ਉਹ ਫੈਕਟਰ ਹੋਵੇਗਾ, ਇੱਕ ਸਧਾਰਨ ਵਿਅਕਤੀ, ਇੱਕ ਉਹ ਕਰੋੜਪਤੀ ਵਿਅਕਤੀ, ਉਹਦੇ ਖਿਲਾਫ ਇੱਕ ਪਾਸੇ ਸਰਕਾਰ, ਇੱਕ ਪਾਸੇ ਜਨਤਾ, ਉਹ ਜਦੋਂ ਅਸੀਂ ਕੰਪੈਰੀਜ਼ਨ ਕਰਦੇ ਹਾਂ ਤਾਂ ਜਨਤਾ ਦੀ ਜਿੱਤ ਹੋਏਗੀ।
ਮੈਂ ਤੁਹਾਡੇ ਹਿਸਾਬ ਨਾਲ ਜੀਵਨ ਗੁਪਤਾ ਨੂੰ ਜਿਹੜੀ ਟਿਕਟ ਦਿੱਤੀ ਹੈ ਬੀਜੇਪੀ ਨੇ, ਇੱਕ ਤਰ੍ਹਾਂ ਦਾ ਪੋਜ਼ਿਟਿਵ ਰਿਸਪੌਂਸ ਔਰ ਅੱਛਾ ਰਹੇਗਾ ਰਿਜ਼ਲਟ?
ਬਹੁਤ ਅੱਛਾ ਰਹੇਗਾ।
ਸੋ ਧੰਨਵਾਦ ਖੰਨਾ ਜੀ, ਤੁਸੀਂ ਸਮਾਂ ਦਿੱਤਾ ਸਾਨੂੰ। ਸੋ ਇਹ ਸੀਗੇ Avinash Rai Khanna ਜੀ, ਜਿਨ੍ਹਾਂ ਨੇ ਕਿ ਲੁਧਿਆਣੇ ਦੀ ਜਿਹੜੀ ਜਿਮਨੀ ਚੋਣ ਹੋ ਰਹੀ ਉਹਦੇ ਵਿੱਚ ਇੱਕ ਤਰ੍ਹਾਂ ਦਾ ਇਹਨਾਂ ਦੇ ਸਿਰਮੋਰ ਹੋ ਕੇ ਇੱਥੇ ਵੱਡੇ ਲੀਡਰ ਦੇ ਤੌਰ ਤੇ ਕੰਮ ਕਰ ਰਹੇ ਨੇ। ਹੁਣ ਆਉਣ ਵਾਲਾ ਸਮਾਂ ਦੱਸੇਗਾ ਵੀ ਲੁਧਿਆਣੇ ਦੇ ਲੋਕ, ਵੈਸਟ ਦੇ ਲੋਕ ਕਿਸ ਢੰਗ ਨਾਲ ਆਪਣੀ ਵੋਟ ਕਾਸਟ ਕਰਦੇ ਨੇ। ਧੰਨਵਾਦ।